ਨਾਜਾਇਜ਼ ਅਸਲਾ ਲੈ ਕੇ ਘੁੰਮਦਾ ਰਾਜਸਥਾਨੀ ਨੌਜਵਾਨ ਪੁਲਿਸ ਦੇ ਵੱਲੋਂ ਕੀਤਾ ਗਿਆ ਗ੍ਰਿਫਤਾਰ। ਨਾਜਾਇਜ਼ ਕੱਟਾ ਅਤੇ ਮੈਗਜ਼ੀਨ ਸਮੇਤ ਕੀਤੀ ਗਈ ਗ੍ਰਿਫਤਾਰੀ। ਥਾਣਾ ਸੰਗਤ ਮੁਖੀ ਐਸਆਈ ਪਰਮਪਾਰਸ ਚਹਿਲ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਡੂਮ ਵਾਲੀ ਨਾਕੇ ਦੇ ਨੇੜੇ ਇੱਕ ਸ਼ੱਕੀ ਨੌਜਵਾਨ ਘੁੰਮ ਰਿਹਾ ਸੀ, ਜੋ ਕਿ ਪੁਲਿਸ ਨੂੰ ਦੇਖ ਕੇ ਪੁਲਿਸ ਤੋਂ ਬਚਣ ਦੀ ਕੋਸ਼ਿਸ਼ ਕਰਨ ਲੱਗਾ ਤਾਂ ਪੁਲਿਸ ਦੇ ਵੱਲੋਂ ਤੁਰੰਤ ਇਸ ਨੂੰ ਕਾਬੂ ਕਰ ਲਿਆ ਗਿਆ ਅਤੇ ਇਸ ਦੇ ਕੋਲੋਂ ਇੱਕ ਦੇਸੀ ਕੱਟਾ ਅਤੇ ਇੱਕ ਮੈਗਜ਼ੀਨ ਬਰਾਮਦ ਕੀਤਾ ਗਿਆ ਅਤੇ ਬਾਅਦ ਦੇ ਵਿੱਚ ਪਤਾ ਲੱਗਿਆ ਹੈ ਕਿ ਇਹ ਵਿਅਕਤੀ ਰਾਜਸਥਾਨ ਦਾ ਰਹਿਣ ਵਾਲਾ ਹੈ ਅਤੇ ਮੁੱਢਲੀ ਤਫਤੀਸ਼ ਦੇ ਵਿੱਚ ਸਾਹਮਣੇ ਆਇਆ ਹੈ ਕਿ ਇਸ ਦੇ ਉੱਪਰ ਅੱਧਾ ਦਰਜਨ ਤੋਂ ਵੱਧ ਮੁਕੱਦਮੇ ਦਰਜ ਹਨ ਅਤੇ ਇੱਕ 376 ਦਾ ਮੁਕੱਦਮਾ ਵੀ ਹਨੂੰਮਾਨਗੜ੍ਹ ਵਿਖੇ ਇਸ ਦੇ ਉੱਪਰ ਦਰਜ ਹੈ। ਫਿਲਹਾਲ ਪੁਲਿਸ ਦੇ ਵੱਲੋਂ ਇਸ ਨੂੰ ਕਾਬੂ ਕਰਕੇ ਮਾਣਯੋਗ ਅਦਾਲਤ ਵਿੱਚ ਪੇਸ਼ ਕਰ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਸਾਡੀ ਥਾਣਾ ਸੰਗਤ ਦੀ ਇੱਕ ਪੁਲਿਸ ਪਾਰਟੀ ਗਸ਼ਤ ਕਰ ਰਹੀ ਸੀ ਨਾਕਾ ਡੂਮ ਵਾਲੀ ਦੇ ਨੇੜੇ ਜੀਟੀ ਰੋਡ ਦੇ ਉੱਪਰ। ਪੁਲਿਸ ਪਾਰਟੀ ਨੂੰ ਦੇਖ ਕੇ ਇੱਕ ਨੌਜਵਾਨ, ਸ਼ੱਕੀ ਨੌਜਵਾਨ ਜਿਹੜਾ ਟਲਣ ਲੱਗਿਆ ਤਾਂ ਬਹੁਤ ਹੀ ਫੁਰਤੀ ਨਾਲ ਸਾਡੇ ਮੁਲਾਜ਼ਮਾਂ ਨੇ ਉਹਨੂੰ ਕਾਬੂ ਕੀਤਾ। ਕਾਬੂ ਕਰਕੇ ਉਸ ਪਾਸੋਂ ਇੱਕ 32 ਬੋਰ ਨਜਾਇਜ਼ ਪਿਸਟਲ, ਦੇਸੀ ਕੱਟਾ ਬਰਾਮਦ ਕੀਤਾ ਸਮੇਤ ਮੈਗਜ਼ੀਨ। ਤਾਂ ਇਹਨੂੰ ਨਾਮ ਪਤਾ ਪੁੱਛਣ ਤੇ ਪਤਾ ਲੱਗਿਆ ਕਿ ਇਹਦਾ ਨਾਮ ਕਿਰਨਪਾਲ ਉਰਫ ਕਰਨੀ ਸਨ of Hetram, ਇਹ ਰਹਿਣ ਵਾਲਾ ਮੁੰਡਾ ਦਾ, ਤਹਿਸੀਲ ਹਨੂਮਾਨਗੜ੍ਹ, ਰਾਜਸਥਾਨ ਦਾ। ਤਾਂ ਇਹਦੇ ਤੇ ਅਸੀਂ FIR register ਕੀਤੀ ਹੈ, FIR number 99 under section 25, 54, 59 Arms Act, police station ਸੰਗਤ। ਇਹਨੂੰ ਫਰਦਰ ਅਦਾਲਤ, ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਲਿਆ ਜਾ ਰਿਹਾ। ਜੋ ਵੀ ਅੱਗੇ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆਊਗਾ, ਤੁਹਾਨੂੰ ਦੱਸਿਆ ਜਾਊਗਾ।
ਕੀ ਸਰ, ਇਹ ਤੇ ਹੋਰ ਵੀ ਮੁਕੱਦਮੇ ਦਰਜ ਨੇ?
ਇਹਦੇ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਪਹਿਲਾਂ ਇਹਦੇ ਤੇ ਟੋਟਲ 9 ਮੁਕੱਦਮੇ ਦਰਜ ਹੈ ਵੱਖ-ਵੱਖ ਥਾਣਿਆਂ ਦੇ ਵਿੱਚ ਰਾਜਸਥਾਨ ਦੇ ਵਿੱਚ। ਜ਼ਿਆਦਾਤਰ ਇਹਦੇ ਤੇ ਮੁਕੱਦਮੇ ਆਰਮਜ਼ ਐਕਟ, ਲੜਾਈ ਝਗੜੇ ਦੇ ਤੇ ਇੱਕ ਮੁਕੱਦਮਾ ਇਹਦੇ ਤੇ 376 ਦਾ ਰੇਪ ਦਾ ਵੀ ਹੈ, ਥਾਣਾ ਹਨੂਮਾਨਗੜ੍ਹ ਟਾਊਨ ਦੇ ਵਿੱਚ।